ਲਓ ਜੀ, ਆ ਇੱਕ ਤਿਰੰਗਾ ਝੰਡਾ ਲੱਗਿਆ ਹੋਇਆ, ਨੱਬੇ ਫੁੱਟ ਲੰਬਾ ਹੈ, ਸੱਠ ਫੁੱਟ ਉੱਚਾ ਤੇ ਤਿੰਨ ਸੌ ਫੁੱਟ ਇਹਦੀ ਹਾਈਟ ਹੈ। ਆਹ ਦੇਖ ਲਓ, ਇੰਨੀ ਹਵਾ 'ਚ ਖੜਾ ਇਹ ਇਦਾਂ ਹੀ। ਆਹ ਦੇਖੋ, ਇੰਨੀ ਹਵਾ 'ਚ ਖੜਾ ਜੀ, ਦੇਖ ਲਓ, ਹਵਾ ਬਹੁਤ ਚੱਲਦੀ ਪਈ ਹੈ, ਉੱਪਰੋਂ ਐਂ ਲੱਗਦਾ ਜਿਵੇਂ ਗਿਰਿਆ। ਲਓ ਜੀ, ਇੰਡੀਆ ਤੋਂ ਹੁਣ ਆਪਾਂ ਪਾਕਿਸਤਾਨ 'ਚ ਐਂਟਰੀ ਕਰਨ ਲੱਗੇ ਹਾਂ ਜੀ। ਆ ਇੰਡੀਆ ਦਾ ਸਾਰਾ ਦੁਆਰ ਅੰਦਰ ਨਿਕਲਿਆ ਹੈ ਤੇ ਆ ਪਾਕਿਸਤਾਨ ਦੇ ਵਿੱਚ ਜਾਣ ਵਾਸਤੇ ਐਂਟਰੀ ਹੋਣ ਲੱਗੀਆਂ ਨੇ। ਲੈ ਵੀ ਆ ਇੰਡੀਆ ਤੋਂ ਅਸੀਂ ਗੇਟ ਐਂਟਰੀ ਕਰਕੇ ਆ ਪਾਕਿਸਤਾਨ ਦਾ ਗੇਟ ਐਂਟਰੀ ਕਰਨ ਲੱਗੇ। ਆ ਵੀਰ ਪਾਕਿਸਤਾਨ ਦੇ ਖੜੇ ਨੇ। ਆ ਲਓ ਜੀ, ਪਾਕਿਸਤਾਨ ਚ ਆ ਗਏ। ਆਹ ਅੰਕਲ ਜਾ ਰਿਹਾ ਮੂਹਰੇ ਮੂਹਰੇ। ਹੁਣ ਇੱਥੇ ਬੱਸ ਆਊਗੀ ਸਾਨੂੰ ਲੈਣ ਵਾਸਤੇ। ਲਓ ਜੀ, ਬੱਸ ਆ ਗਈ ਹੈ ਵੀਰ ਜੀ ਆਪਣੀ। ਬੱਸ 'ਚ ਐਂਟਰੀ ਮਾਰਨ ਲੱਗਿਆ ਵੀਰੇ। ਇਹ ਹੁਣ ਖੁੱਲ ਗਿਆ ਗੇਟ ਆਹ। ਇਹ ਆ ਲਓ ਵੀਰੇ, ਲੈ ਚੱਲੇ ਫਿਰ ਪਾਕਿਸਤਾਨ 'ਚ।
ਲੈ ਗਏ ਜੀ, ਲੈ ਗਏ। ਤੁਹਾਨੂੰ ਕਿਉਂ ਪਰੇਸ਼ਾਨ ਹੋਈ ਇੰਡੀਆ 'ਚ ਲੈ ਜਾਣਾ ਸੀ।
ਠੀਕ ਹੈ।
ਠੀਕ ਹੈ, ਠੀਕ ਹੈ, ਇੱਥੇ ਆਓ ਹੁਣ ਯਾਰ।
ਆ ਬੱਸ ਦੇਖੋ ਕਿੰਨੀ ਸ਼ਾਨਦਾਰ ਹੈ।
ਭਾਈ।
ਆਹ ਦੇਖੋ। ਹਾਂਜੀ।
ਮੈਂ ਕਿਹਾ ਤੁਹਾਨੂੰ ਪਾਕਿਸਤਾਨ ਲੈ ਜਾਣਾ, ਲੈ ਕੇ ਆ ਗਿਆ, ਤੈਨੂੰ ਅਸੀਂ ਇੰਡੀਆ 'ਚ ਲੈ ਜਾਣਾ।
ਹਾਂ।
ਆ ਜਾਓ, ਇੱਥੇ ਆਓ।
ਲਓ ਜੀ, ਬੱਸ ਆ ਗਈ, ਏਸੀ ਬੱਸ ਹੈ। ਹਾਂ, ਇਹ ਬੱਸ ਨਜ਼ਾਰੇ ਵਾਲੀ ਆਪਣੀ ਕੋਈ ਬੱਸ ਸੀਗੀ। ਲਓ ਜੀ, ਏਸੀ ਬੱਸ ਆ, ਦੇਖੋ ਕਿੰਨੇ ਵਧੀਆ ਏਸੀ ਲੱਗੇ ਹੋਏ ਨੇ। ਆ ਦੇਖੋ, ਕਿਆ ਬਾਤ ਹੈ ਵੀ, ਬਹੁਤ ਸੋਹਣੀ ਬੱਸ ਬਣਾਈ ਹੈ। ਉੱਪਰ ਚੱਲੂਗਾ ਟਾਈਮ ਨਹੀਂ ਚੱਲੀ ਨਹੀਂ। ਦਰਸ਼ਨ ਡਿਊਟੀ।
ਬਹੁਤ ਧਿਆਨ ਨਾਲ ਤੁਰਨਾ ਹੈ। ਕਾਰਪੇਟ ਜਿੱਥੇ ਵੀ ਹੈਗੇ ਜੇ ਨਾ, ਉਹ ਯੂਜ਼ ਕਰਨਾ ਹੈ।
ਲਓ ਜੀ, ਦਰਸ਼ਨ ਡਿਊਟੀ ਚੈਕਿੰਗ ਹੋ ਗਈ। ਬਾਬਾ ਜੀ ਦਾ ਖੂਹ।
ਨਿਚਾਉ ਡੰਡਉਤ ਬੰਦਨ ਅਨਿਕ ਬਾਰ। ਬੋਲਣ ਤੇ ਰਾਖੋ ਪ੍ਰਭੂ, ਨਾਨਕ ਤੇ ਪੈ ਦੁਖ।
ਮੇਰੇ ਮਨ ਦਾ ਨਿਤ ਮੇਤਲੇ, ਮੇਰੇ ਮਨ ਦਾ ਨਿਤ ਮੇਤਲੇ, ਮੇਰੇ ਮਨ ਦਾ ਨਿਤ ਮੇਤਲੇ, ਮੇਰੇ ਮਨ ਦਾ।